ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ। ਅੱਜ ਤਰੀਕ ਹੈ 1 ਜੁਲਾਈ। ਪਹਿਲਾਂ 1 ਮਿੰਟ ਆਪਾਂ himachal ਤੇ ਲਾ ਲਈਏ। himachal ਦੇ ਵਿੱਚ 29 ਤਰੀਕ ਤੋਂ ਲਗਾਤਾਰ ਭਾਰੀ ਬਾਰਿਸ਼ ਹੋ ਰਹੀ ਹੈਗੀ, ਸਿਰਫ 2 ਜ਼ਿਲ੍ਹੇ ਛੱਡ ਕੇ, ਕਿੰਨੌਰ ਤੇ ਸਪੀਤੀ ਛੱਡ ਕੇ ਬਾਕੀ ਸਾਰੀ himachal ਦੇ ਵਿੱਚ ਭਾਰੀ ਬਾਰਿਸ਼ ਹੋ ਰਹੀ ਹੈਗੀ। ਉਹਦੇ ਕਰਕੇ ਨੁਕਸਾਨ ਬਹੁਤ ਹੋ ਰਿਹਾ ਉੱਥੇ। ਲੋਕਾਂ ਦੇ ਘਰਾਂ ਦੇ ਘਰ ਗਾਇਬ ਹੋ ਰਹੇ ਹੈਗੇ, ਜਿਹੜੇ ਨਦੀ ਕਿਨਾਰੇ ਘਰ ਨੇਗੇ ਜਾਂ ਹੋਟਲ ਨੇਗੇ, ਉਹ ਬਿਲਕੁਲ ਗਾਇਬ ਹੋ ਰਹੇ ਹੈਗੇ, ਨਦੀਆਂ ਦੇ ਵਿੱਚ ਸਮਾ ਜਾਂਦੇ ਹੈਗੇ। ਜਿਹੜੀਆਂ ਗੱਡੀਆਂ ਸਬਜ਼ੀ ਮੰਡੀ ਆਉਂਦੀਆਂ ਸਬਜ਼ੀ ਲੈ ਕੇ, ਉਹ ਗੱਡੀਆਂ ਗਾਇਬ ਹੋ ਰਹੀਆਂ ਹੈਗੀਆਂ, ਜਾਂ ਲੋਕਾਂ ਦੇ ਘਰਾਂ ਦੇ ਵਿੱਚ ਜਿਹੜੀਆਂ ਖੜੀਆਂ ਗੱਡੀਆਂ, ਉਹ ਰੁੜ ਕੇ ਨਦੀਆਂ ਦੇ ਵਿੱਚ ਜਾ ਰਹੀਆਂ ਹੈਗੀਆਂ। ਪਸ਼ੂ ਬਹੁਤ ਰੁੜੇ ਉਹਨਾਂ ਦੇ, ਲੋਕ ਬਹੁਤ ਰੁੜ ਰਹੇ ਆ ਨਦੀਆਂ ਦੇ ਵਿੱਚ। ਕੱਲ ਰਾਤ 25 ਜਣੇ ਰੁੜੇ ਨੇਗੇ। ਸ਼ਿਮਲੇ ਤੋਂ ਅੱਗੇ ਪਿੰਡ ਹੈ ਇੱਕ 50 ਕਿਲੋਮੀਟਰ ਅੱਗੇ, ਮਤਲਬ ਜਿਹੜੇ ਪਿੰਡ ਨੇ ਉਹ ਉੱਪਰ ਜਾ ਕੇ ਪਹਾੜੀਆਂ ਦੇ, ਉਹਨਾਂ ਸੜਕਾਂ ਤੇ ਆਮ ਆਪਾਂ ਜਿਹੜੇ ਘੁੰਮਣ ਜਾਂਦੇ ਆ ਉਹ ਨਹੀਂ ਜਾਂਦੇਗੇ, ਉੱਥੋਂ ਰੁੜਦੇ ਆ ਉਹ। ਆਪਾਂ ਤਾਂ ਮੇਨ ਸੜਕਾਂ ਤੇ ਜਾਂਦੇ ਆ, ਮੇਨ ਤੋਂ ਮੁੜ ਆਉਂਦੇ ਹੈਗੇ, ਪਰ ਜਿਹੜੇ ਅੰਦਰ ਲੋਕ ਰਹਿੰਦੇ ਆ, ਜਿਵੇਂ ਆਪਣੇ ਪਿੰਡਾਂ 'ਚ ਰਹਿੰਦੇ ਆ, ਇਸ ਤਰ੍ਹਾਂ ਸ਼ਿਮਲੇ ਦੇ ਵਿੱਚ ਵੀ ਲੋਕ ਪਹਾੜੀਆਂ ਦੇ ਉੱਪਰ ਅੰਦਰ ਤੱਕ ਰਹਿੰਦੇ ਹੈਗੇ, ਤੇ ਉੱਥੋਂ ਲੋਕ ਰੁੜਦੇ ਆ ਉਹ। ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ himachal ਦੇ ਵਿੱਚ। ਜਿਹੜਾ ਨੁਕਸਾਨ ਹੋ ਰਿਹਾ ਉਹ ਬਿਆਸ ਦਰਿਆ ਤੇ ਜਾਂ ਸਤਲੁਜ ਤੇ, ਉਹਦੇ ਤੇ ਬਹੁਤ ਜ਼ਿਆਦਾ ਹੈਗਾ, ਖਾਸ ਕਰਕੇ ਮਨਾਲੀ, ਮੰਡੀ, ਉਸ ਪਾਸੇ ਬਹੁਤ ਨੁਕਸਾਨ ਹੋ ਰਿਹਾ। ਜਿਹਨਾਂ ਨੇ ਮਨੀਕਰਨ ਸਾਹਿਬ ਜਾਣਾ ਹਜੇ, ਉਹ ਬਿਲਕੁਲ ਨਾ ਜਾਣ। ਮਨੀਕਰਨ ਵਾਲੇ ਪਾਸੇ ਬਿਲਕੁਲ ਰਸਤੇ ਬਲੌਕ ਨੇਗੇ, ਉਧਰਲੇ ਪਾਸੇ ਤਾਂ ਜਾ ਹੀ ਨਹੀਂ ਸਕਦੇ ਆਪਾਂ, ਨਾ ਹੀ ਆਪਾਂ ਸ਼ਿਮਲੇ ਪਹੁੰਚ ਸਕਦੇ ਹਾਂ। NH5 ਬਿਲਕੁਲ ਬਲੌਕ ਆ, ਮੇਨ ਹਾਈਵੇ ਆ, ਉਹ ਬਲੌਕ ਹੋ ਜਾਂਦੀ ਹੈਗੀ। ਇੱਕ ਚੱਕੀ ਮੋੜ ਪੈਂਦਾ ਹੈਗਾ, ਉੱਥੇ 50 ਮੀਟਰ ਸੜਕ ਗਾਇਬ ਹੋਈ ਸੀਗੀ 2023 ਦੇ ਵਿੱਚ, ਤੇ ਉਹੀ ਸੜਕ ਹੁਣ ਫੇਰ ਗਾਇਬ ਹੋ ਗਈ। 2023 ਦੇ ਵਿੱਚ ਜਿਹੜੀ ਸੜਕ ਗਾਇਬ ਹੋਈ ਸੀ ਨਾ, 50 ਮੀਟਰ ਬਿਲਕੁਲ ਖਤਮ ਹੋ ਗਈ ਸੀ ਵੀ ਸੜਕ ਹੈ ਹੀ ਨਹੀਂ ਇੱਥੇ, ਤੇ ਉਹੀ ਸੜਕ ਹੁਣ ਫੇਰ ਟੁੱਟ ਗਈ ਉਸੇ ਥਾਂ ਤੋਂ। ਇੰਨਾ ਜ਼ਿਆਦਾ ਦੁਬਾਰੇ ਮੀਂਹ ਆਇਆਗਾ himachal ਦੇ ਵਿੱਚ। 12 ਸਾਲਾਂ ਦਾ ਰਿਕਾਰਡ ਟੁੱਟਿਆਗਾ ਜੂਨ ਮਹੀਨੇ ਦੇ ਵਿੱਚ। 12 ਸਾਲ ਪਹਿਲਾਂ ਇੰਨਾ ਮੀਂਹ ਆਇਆ ਸੀਗਾ, 12 ਸਾਲਾਂ ਬਾਅਦ ਇੰਨਾ ਮੀਂਹ ਆਇਆਗਾ। ਮਤਲਬ 2023 ਦੇ ਵਿੱਚ ਵੀ ਇੰਨਾ ਮੀਂਹ ਨਹੀਂ ਸੀ himachal ਦੇ ਵਿੱਚ ਜੂਨ ਮਹੀਨੇ 'ਚ, ਜੂਨ ਦੇ ਵਿੱਚ ਹੈ ਨਹੀਂ ਸੀ। ਰਿਕਾਰਡ ਟੁੱਟਿਆ ਇਹ ਪਿਛਲੇ 12 ਸਾਲਾਂ ਦਾ himachal ਦੇ ਵਿੱਚ। ਹੁਣ ਆਉਣੇ ਆਪਾਂ ਖੁਸ਼ਖਬਰੀ ਤੇ, ਸੁਣਾਈਏ ਫਿਰ ਖੁਸ਼ਖਬਰੀ। ਉਹ ਵਾਜੇ ਜਿਹੇ ਨਾ ਲਾਈਏ ਜਿਵੇਂ ਪਹਿਲਾਂ ਉਹ ਲਾਉਂਦੇ ਆ ਦੂਜੇ ਚੈਨਲਾਂ ਵਾਲੇ, ਡਰਾਉਣ ਜੇ ਵਾਲੇ। ਘੱਗਰ ਦਾ ਪਾਣੀ ਬਿਲਕੁਲ ਘਟ ਚੁੱਕਿਆ ਹੈਗਾ। ਕੌਸ਼ੱਲਿਆ ਡੈਮ ਕੋਲੋਂ, ਪੰਚਕੂਲੇ ਤੋਂ ਸਿਰਫ 6 ਫੁੱਟ ਪਾਣੀ ਰਿਹਾ ਘੱਗਰ ਦਾ। ਬਹੁਤ ਪਾਣੀ ਘਟ ਚੁੱਕਿਆ। ਕੱਲ 9, 9:30, 10 ਤੋਂ ਮੁੜ ਕੇ ਆਇਆਗਾ, ਇਸ ਵਕਤ 6 ਹੈਗਾ, ਸ਼ਾਮ ਤੱਕ ਹੋਰ ਘਟ ਜਾਊਗਾ। ਠੀਕ ਹੈ ਮਿੱਤਰੋ, ਇਹ ਸੀ ਘੱਗਰ ਦੀ ਖੁਸ਼ਖਬਰੀ। ਹੁਣ ਚੱਲਦੇ ਹਾਂ ਬੱਦੀ। ਬੱਦੀ ਵਾਲੇ ਪਾਸੇ ਹੀ ਪਾਣੀ ਘਟਿਆਗਾ, ਚੱਲਦਾ ਰਿਹਾਗਾ ਤੇ ਪਰ ਕੁਝ ਪਰਸੈਂਟ ਘਟਿਆਗਾ, ਮਤਲਬ ਥੱਲੇ ਆ ਗਿਆ, ਕਿਉਂਕਿ ਉਧਰਲੇ ਪਾਸੇ ਜਿਹੜੇ ਤਿੰਨ ਜ਼ਿਲ੍ਹੇ ਹੈਗੇ, ਸਿਰਮੌਰ, ਸੋਲਨ ਤੇ ਅੱਧਾ ਸ਼ਿਮਲਾ, ਇਧਰਲੇ ਪਾਸੇ ਮੀਂਹ ਘਟਿਆਗਾ। ਮੀਂਹ ਪੈ ਰਿਹਾ, ਬੱਦਲ ਫਟ ਰਹੇ ਆ, ਉਹ ਇੱਕੇ ਦਮ ਇੱਕ ਥਾਂ ਤੇ ਫਟ ਰਹੇ ਹੈਗੇ, ਪਰ ਜਿਹੜਾ ਵੈਸੇ ਮੀਂਹ ਪੈਣਾਗਾ ਉਹ ਘਟਿਆ ਹੋਇਆਗਾ। ਉਹਦਾ ਕਰਕੇ ਜਿਹੜੀ ਬੱਦੀ ਵਾਲੀ ਨਦੀ ਆ ਉਹਦੇ ਵਿੱਚ ਵੀ ਪਾਣੀ ਘਟ ਗਿਆ, ਤੇ ਜਿਹੜਾ ਘੱਗਰ ਆ ਮੇਨ ਕੌਸ਼ੱਲਿਆ ਡੈਮ ਤੋਂ ਉੱਪਰੋਂ ਚੱਲਦਾ ਇੱਧਰੋਂ, ਇਹਦੇ ਵਿੱਚ ਵੀ ਪਾਣੀ 6 ਫੁੱਟ ਰਹਿ ਗਿਆ, ਹੁਣ ਕਾਫੀ ਘਟ ਗਿਆ। ਹੁਣ ਚੱਲਦੇ ਆਪਾਂ ਮਾਰਕੰਡਾ। ਮਾਰਕੰਡਾ ਦੋਸਤੋ ਅੱਧੀ ਰਹਿ ਗਈ। ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ ਉਹਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਨਾ ਵੀ ਮਾਰਕੰਡਾ ਘਟਣ ਲੱਗ ਗਈ, ਰਾਤ ਘਟ ਗਈ, ਸਵੇਰੇ ਹੋਰ ਘਟ ਗਈ, ਹੁਣ ਇਸ ਵਕਤ 11, 11:30, 12 ਵਜੇ ਉਹ ਹੋਰ ਘਟ ਗਈ। ਸਿਰਫ 10,000 ਕਿਊਸਕ ਰਹਿ ਗਿਆ, 10-11 ਹੋਊਗਾ। ਉਹਦੇ ਨਾਲ ਉੱਥੇ ਤੱਕ ਚੱਲਦਾ ਜਿੱਥੋਂ ਤੱਕ ਉਹ ਆਪਣਾ ਆਪਾਂ ਮੱਥਾ ਟੇਕਦੇ ਹੁੰਦੇ ਹੈਗੇ, ਜਿਹੜੇ ਬੰਦੇ ਗਏ ਆ ਮਾਰਕੰਡਾ ਪਤਾ ਉਹਨਾਂ ਨੂੰ, ਉੱਥੋਂ ਤੱਕ ਪਾਣੀ ਹੈਗਾ। ਸ਼ਾਮ ਨੂੰ ਥੋੜਾ ਬਹੁਤਾ ਵੱਧ ਸਕਦਾ, ਨਹੀਂ ਉਹਦੇ ਵਿੱਚ ਵੀ ਪਾਣੀ ਘਟੀ ਜਾਂਦਾਗਾ। ਹਰਿਆਣੇ ਦੇ 8-10 ਪਿੰਡ ਸੀਗੇ ਮੂਹਰੇ, ਜਿਹੜੇ ਪਿੰਡਾਂ 'ਚ ਪਾਣੀ ਵੜਿਆ ਹੋਇਆ ਸੀਗਾ, ਉੱਥੇ ਨੇੜੇ ਪਿੰਡ ਆਗੇ, ਉਹਨਾਂ ਪਿੰਡਾਂ 'ਚ 8-10 'ਚ ਪਾਣੀ ਵੜਿਆ ਹੋਇਆ ਸੀਗਾ, ਉਹ ਵੀ ਪਾਣੀ ਹੁਣ ਘਟ ਜਾਊਗਾ ਪਿੰਡਾਂ ਦੇ ਵਿੱਚ। ਕਹਿਣ ਤੋਂ ਭਾਵ ਕੀ ਆ, ਮਾਰਕੰਡਾ ਵੀ ਹੁਣ ਘਟੀ ਵੀ ਆ, ਘੱਗਰ ਵੀ ਘਟਿਆ ਹੋਇਆ ਹੈਗਾ, ਇੱਥੋਂ 6 ਫੁੱਟ ਰਹਿ ਗਿਆ। ਜਿਹੜੀ ਬੱਦੀ ਵਾਲੀ ਨਦੀ ਆ ਉਹ ਵੀ ਘਟੀ ਵੀ ਹੈਗੀ। ਡਰਨ ਦੀ ਕੋਈ ਲੋੜ ਨਹੀਂ, ਘੱਗਰ ਨੁਕਸਾਨ ਨਹੀਂ ਕਰਦਾਗਾ। ਵਿੱਚ ਹੁਣ ਕਮੈਂਟ ਆਉਣਗੇ ਵੀ ਤੂੰ ਇੰਨੀ ਕਿਵੇਂ ਗਰੰਟੀ ਲੈ ਸਕਦਾਗਾ ਵੀ ਪਾਣੀ ਆਉਂਦਾ ਨਹੀਂ 5-4 ਦਿਨ। ਉਹਨਾਂ ਕਈ ਸੋਚਣ ਵਾਲੀਆਂ ਗੱਲਾਂ ਹੁੰਦੀਆਂ ਗੀਆਂ। ਜਿਵੇਂ ਇੱਕ ਬੰਦਾ ਇੱਥੋਂ ਕਾਰ ਲੈ ਕੇ ਤੁਰ ਪਿਆ ਚੰਡੀਗੜ੍ਹ ਤੋਂ ਸਰਸੇ ਨੂੰ, ਉਹ ਭੱਜਿਆ ਜਾਂਦਾਗਾ। ਇੱਕ ਨੇ 10-12 ਘੰਟੇ ਬਾਅਦ ਚ ਤੁਰਨਾਗਾ। ਜਿਹੜਾ 10-12 ਘੰਟੇ ਬਾਅਦ ਚ ਤੁਰੂਗਾ ਉਹ ਕਦੇ ਨਾਲ ਨਹੀਂ ਰਲ ਸਕਦਾ ਉਹਦੇ। ਉਹੀ ਗੱਲ ਪਾਣੀ ਦੀ ਆ, ਪਾਣੀ ਹੁਣ ਇੱਕ ਵਾਰੀ ਟੁੱਟ ਗਿਆ, ਜਦੋਂ 10-12 ਘੰਟੇ ਟੁੱਟ ਗਿਆ ਪਾਣੀ, ਤਾਂ ਇਹ ਪਾਣੀ ਨਾਲ ਨਹੀਂ ਰਲ ਸਕਦਾ। ਜਦੋਂ ਨੂੰ ਇਹ ਪਾਣੀ ਜਾਊਗਾ ਉਹ ਟੱਪ ਜਾਊਗਾ। ਚਾਲ ਟੁੱਟ ਗਈ, ਬਹੁਤ ਵਧੀਆ ਹੋਇਆ ਇਹ, ਜਿਹੜੀ 10-12 ਘੰਟੇ ਚਾਲ ਟੁੱਟੀ ਹੈਗੀ, ਉਹਦਾ ਕਰਕੇ ਇਹ ਪਾਣੀ ਨਾਲ ਰਲ ਹੀ ਨਹੀਂ ਸਕਦਾ। ਵੱਢੋ ਫਸਲਾਂ ਆਪਦੀਆਂ, ਜਿਵੇਂ ਮੂੰਗੀ ਮਾਂਗੀ ਬੀਜੀ ਹੁੰਦੀ ਆ ਜਾਂ ਮੱਕੀਆਂ ਹੋਰ ਅੱਜ ਕੱਲ੍ਹ ਹੁੰਦੀਆਂ ਗੀਆਂ ਆਲੂ ਵਾਲੇ 'ਚ। ਇਹ ਸੀਗੀ ਖੁਸ਼ਖਬਰੀ। ਹੁਣ ਚੱਲਦੇ ਆਪਾਂ ਬਿਆਸ। ਬਿਆਸ ਵਾਲਾ ਪਾਣੀ ਬਹੁਤ ਜ਼ਿਆਦਾ ਹੈਗਾ। ਜਿਹੜਾ ਬਿਆਸ ਉੱਥੇ ਮੰਦਿਰ ਹੈ ਇੱਕ, ਉਹ ਡੁੱਬ ਚੱਲਿਆ ਹੈਗਾ। ਬਿਆਸ ਦਾ ਤੇ ਸਤਲੁਜ ਦਾ ਪਾਣੀ ਬਹੁਤ ਜ਼ਿਆਦਾ ਆ, ਉਹ ਪਾਣੀ ਉਧਰਲੇ ਪਾਸੇ ਨੁਕਸਾਨ ਕਰ ਸਕਦਾ ਹੈਗਾ। ਬਿਆਸ ਵਾਲੇ ਪਾਸੇ ਉਹ ਪਾਣੀ ਪੂਰਾ ਜ਼ਿਆਦਾ ਆ। ਉਹ ਬਿਆਸ ਤੇ ਸਤਲੁਜ ਬਿਲਕੁਲ ਕਿਨਾਰੀ ਚੱਲਦੇ ਆ, ਕਿਉਂਕਿ ਜ਼ਿਆਦਾਤਰ ਜਿਹੜੇ ਜ਼ਿਲ੍ਹੇ ਆ himachal ਦੇ, ਜਿਹੜੇ ਪਾਸੇ ਮੀਂਹ ਜ਼ਿਆਦਾ ਪੈਂਦਾ, ਜੇ ਮੰਡੀ ਹੋ ਗਈ, ਉਧਰ ਆਪਣਾ ਹੋ ਗਈ ਨਾ ਮਨੀਕਰਨ ਸਾਹਿਬ ਹੋ ਗਿਆ, ਉਸ ਪਾਸੇ ਪਾਣੀ ਉਧਰ ਜਾਂਦਾ, ਉਹ ਤਾਂ ਕਰਕੇ ਨੁਕਸਾਨ ਉਧਰ ਉਹਨੇ ਕਰਨਾ ਹੀ ਕਰਨਾ ਹੈਗਾ। ਆਹ ਦੇਖੋ, ਇਹ ਨਾ ਸਵੇਰੇ ਮੀਂਹ ਆਇਆਗਾ ਮੋਹਾਲੀ ਦੇ ਵਿੱਚ ਜਿੱਥੇ ਮੈਂ ਰਹਿੰਦਾ ਹੈਗਾ। ਇਹ ਸਿਰਫ 15 ਮਿੰਟ ਦਾ ਛੜਾਕਾ ਇੱਕ। ਇਹਨੂੰ ਕਿੰਨੇ ਵੀ ਜ਼ੋਰ ਦਾ ਹੁਣ ਮੈਂ ਕਹਿ ਸਕਦਾ, ਕਿੰਨੀ ਵੀ breakingnews ਬਣਾ ਸਕਦਾ ਹੈਗਾ। ਦੇਖੋ ਕਿੰਨੇ ਜ਼ੋਰ ਦਾ ਮੀਂਹ ਹੈਗਾ, ਸਿਰਫ ਇਹ 15 ਮਿੰਟ ਛੜਾਕਾ। ਇਹੋ ਜਿਹੇ ਛੜਾਕਿਆਂ ਨਾਲ ਕੁਝ ਨਹੀਂ ਹੋਣ ਲੱਗਿਆ, ਕੋਈ ਘੱਗਰ ਨੁਕਸਾਨ ਨਹੀਂ ਕਰਦਾ, ਹਜੇ ਤੱਕ ਡਰਨ ਦੀ ਲੋੜ ਨਹੀਂ ਗੀ। ਦੇਖੋ ਇਹ ਜ਼ੂਮ ਹੈ, ਇੱਕ ਨੇੜੇ ਪਿੰਡ ਆ ਮੇਰੇ, ਉੱਥੋਂ ਜ਼ੂਮ ਕਰਕੇ ਲੈਤੇ ਵਾ, ਲੋਕਾਂ ਦੇ ਘਰਾਂ ਦੇ ਨਿਉਆਂ ਦੇ ਨਾਲੋਂ ਸ਼ਾਟ ਲੈਤੇ। ਦੇਖੋ ਇਹਨੂੰ ਕਿੰਨਾ ਵੀ ਖਤਰਨਾਕ ਕਹਿ ਦਈਏ ਆਪਾਂ, ਹੁਣ ਇੰਨਾ ਕੁ ਪਾਣੀ ਤਾਂ ਆਮ ਹੀ ਹੁੰਦਾ, 5-4 ਇੰਚ ਪਾਣੀ ਆ ਇਹ, ਵੱਟਾਂ ਤਾਂ ਨੰਗੀਆਂ ਪਈਆਂ ਉਵੇਂ ਇੱਕ ਨਾਰਮਲ ਆ, ਸਾਰੇ ਪਾਣੀ ਘਟ ਗਿਆ। ਅਗਲੀ ਵੀਡੀਓ ਆਪਣੀ ਹੋਊਗੀ ਬੱਦਲ ਕਿਵੇਂ ਫਟਦਾ ਹੈਗਾ, ਤਾਹਾਂ ਤੋਂ ਫਟਦਾ ਦਿਖਾਊਂਗਾ ਕਿਵੇਂ ਫਟਦਾ, ਇਹ ਇੱਕੇ ਥਾਂ ਤੇ ਫਟਦਾ ਜਾਂ ਕਿ ਇਹ ਪੂਰਾ ਫੈਲਦਾ ਹੈਗਾ। ਇਹ ਚੀਜ਼ ਤੇ ਆਪਣੀ ਵੀਡੀਓ ਹੋਊਗੀ। ਘੱਗਰ ਦੀ ਅਪਡੇਟ ਦਿੰਦੇ ਰਹਾਂਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਤਿ ਸ਼੍ਰੀ ਅਕਾਲ।